ਕਿ ਧਨ ਦੂਜੇ ਦਾ ਵੀ ਮਿਲ ਜਾਂਦਾ ਕਮਾਇਆ ਪਿਓ ਨੇ ਸੀ ਮਿਲ ਗਿਆ ਪੁੱਤਰ ਨੂੰ ਕਮਾਇਆ ਦਾਦੇ ਨੇ ਸੀ ਮਿਲ ਗਿਆ ਪੋਤਰੇ ਨੂੰ ਪਰ ਧਰਮ ਇਸ ਢੰਗ ਨਾਲ ਨਹੀਂ ਮਿਲਦਾ ਅਸੀਂ ਇਤਿਹਾਸ ਪੜ੍ਹ ਕੇ ਵੇਖਦੇ ਹਾਂ ਕਿ ਗੁਰੂ ਰਾਮਦਾਸ ਜੀ ਦੀ ਬੜੀ ਕੋਸ਼ਿਸ਼ ਸੀ ਨਾਮ ਦਾ ਰਸ ਬ੍ਰਿਧੀ ਚੰਦ ਨੂੰ ਵੀ ਮਿਲੇ ਪਰ ਨਹੀਂ ਮਿਲ ਸਕੇ ਉਹ ਲੜਦਾ ਤੇ ਝਗੜਦਾ ਹੀ ਰਿਹਾ ਸਹਿਬਾਨਾ ਇਸ ਦਾ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਕਾਹੇ ਹੋਤ ਝਗਰਤ ਹੋ ਸੰਗ ਬਾਹ ਜਿਨ ਕੇ ਜਨੇ ਬੜੀਰੇ ਤੂੰ ਹੋ ਤਿੰਸੋਂ ਝਗਰਤ ਪਾ ਪ੍ਰਹਿਲਾਦ ਦੀ ਬੜੀ ਕੋਸ਼ਿਸ਼ ਸੀ ਕਿ ਜਿਹੜਾ ਰਸ ਮੇਰੇ ਪੋਲ ਹੈ ਉਹ ਮੇਰੇ ਪਿਓ ਕੋਲ ਵੀ ਹੋਵੇ ਪਰ ਨਹੀਂ ਕਿੱਥੇ ਪੁੱਤਰ ਪਿਤਾ ਨੂੰ ਨਹੀਂ ਦੇ ਸਕਦਾ ਔਰ ਪਿਤਾ ਪੁੱਤਰ ਨੂੰ ਨਹੀਂ ਦੇ ਸਕਦਾ ਭਿਰਾ ਬਿਰਾ ਨੂੰ ਨਹੀਂ ਦੇ ਸਕਦਾ ਗੁਰੂ ਅਰਜਨ ਦੇਵ ਜੀ ਦੀ ਬੜੀ ਕੋਸ਼ਿਸ਼ ਸੀ ਕਿ ਬਾਬਾ ਮਹਾਦੇਵ ਤੇ ਬਾਬਾ ਪ੍ਰਥੀਚੰਦ ਵੀ ਨਾਮ ਦੇ ਰਸੀਏ ਬਣਨ ਪਰ ਨਹੀਂ ਬਣ ਸਕੇ ਵਾਂਝੇਰੇ ਤੋਂ ਖੈਰ ਇੱਕ ਗੱਲ ਸਪਸ਼ਟ ਹੋ ਗਈ ਕਿ ਧਰਮ ਇੱਕ ਨਿੱਜੀ ਦੌਲਤ ਹੈ ਜੋ ਖੁਦ ਕਮਾਣੀ ਪੈਂਦੀ ਹੈ ਔਰ ਉਹ ਧਰਮ ਨੂੰ ਬਕਾਇਦਾ ਦੌਲਤ ਹੀ ਆਖਿਆ ਗਿਆ ਇਹ ਵੀ ਇੱਕ ਧਨ ਇਸ ধনਕਾਰ ਸਿਵ ਸੰਕਾਦਿਤ ਪੂਜਕ ਫਿਰ ਉਦਾਸ ਬੜੇ ਬੜੇ ਰਿਸ਼ੀ ਬੁਨੇ ਇਸ ধন ਨੂੰ ਲਬਦੇ ਫਿਰਦੇ ਭਾਈ ਸਾਹਿਬ ਭਾਈ ਨੰਦ ਲਾਲ ਵੀ ਕਹਿੰਦੇ ਨੇ ਦੌਲਤੇ ਸ਼ਰਮਾਇਐ ਈਮਾਂ ਬਵਦ ਹਰ ਗਦਾ ਅਜ਼ਿਆਦ ਉਹ ਸੁਲਤਾਨ ਬਵਦ ਦੌਲਤੇ ਜਾਵੇ ਦਬਾਸ਼ਿਦ ਬੰਦਗੀ ਬੰਦਗੀ ਕੁਨ ਬੰਦਗੀ ਕੁਨ ਬੰਦਗੀ ਭਾਈ ਜੀ ਦਾ ਫਰਮਾਨ ਹੈ ਕਿ ਹਮੇਸ਼ਾ ਦੀ ਸਦੀਵੀ ਜਿਹੜੀ ਅਮਰ ਦੌਲਤ ਹੈ ਉਹ ਹੈ ਈਮਾਨ ਧਰਮ ਤੇ ਧਰਮ ਦਾ ਸਰਮਾਇਆ ਜਿਸ ਕੋਲ ਆਜ ਹੈ ਜਗਤ ਦੀਆਂ ਸਾਰੀਆਂ ਖੁਸ਼ੀਆਂ ਉਸਦੇ ਕੋਲ ਨੇ ਤੇ ਧਰਮ ਦਾ ਸਰਮਾਇਆ ਨਹੀਂ ਤੇ ਬਾਕੀ ਦੌਲਤ ਉਸਦੇ ਕੋਲ ਹੋਵੇ ਤਾਂ ਜਗਤ ਦੀਆਂ ਸਾਰੀਆਂ ਪਰੇਸ਼ਾਨੀਆਂ ਉਸਦੇ ਕੋਲ ਹੋਣਗੀਆਂ ਧਨ ਦੇ ਵਧਣ ਦੇ ਨਾਲ-ਨਾਲ ਧਰਮ ਵੀ ਵਧੇ ਤੇ ਸੰਤੁਲਨ ਕਾਇਮ ਰਹਿੰਦਾ ਵਰਨਾ ਨਹੀਂ ਰਹਿੰਦਾ ਤਵਾ ਦੰਡਾ ਮਾ ਡੋਲ ਹੋ ਜਾਂਦਾ ਔਰ ਮਨੁੱਖ ਪਰੇਸ਼ਾਨੀਆਂ ਦੇ ਚੱਕਰ ਵਿੱਚ ਜਾ ਪੈਂਦਾ ਤੂੰ ਹੁਣ ਇਤਨਾ ਤੇ ਸਾਨੂੰ ਪਤਾ ਹੈ ਧਨ ਕਿਹਨੂੰ ਕਹਿੰਦੇ ਹਨ ਇਹ ਪਤਾ ਹੈ ਪ੍ਰਾਚੀਨ ਸਮੇਂ ਚ ਪਤਾ ਧਨ ਦਾ ਰੂਪ ਸੀ ਗਊ ਧਨ ਗਜ ਧਨ ਜਿਦੇ ਕੁਲ ਹਾਥੀ ਹੋਣ ਘੋੜੇ ਹੋਣ ਗਊਆਂ ਹੋਣ ਉਹਨੂੰ ਧਨਵਾਨ ਕਿਹਾ ਦੇਸਨ ਇਹੀ ਤੰਗ ਸੀ ਇਸ ਤੋਂ ਇਲਾਵਾ ਧਨ ਦਾ ਚਿੰਨ ਕੋਈ ਹੋਰ ਨਹੀਂ ਸੀ ਜੰਗਲਾਂ ਚ ਮਨੁੱਖ ਰਹਿੰਦਾ ਸੀ ਤੇ ਜਿਤਨੇ ਜਾਨਵਰ ਬੰਦੇ ਕੋਲ ਜ਼ਿਆਦਾ ਹੋਣ ਉਤਨਾ ਹੀ ਉਹ ਜ਼ਿਆਦਾ ਧਨਵਾਨ ਔਰ ਬਕਾਇਦਾ ਇਸਨੂੰ ਧਨ ਆਖਿਆ ਗਏ ਗਊ ਧਨ ਗਜ ਧਨ ਬਕਾਇਦਾ ਇਸ ਦਾ ਧਨ ਨਾਲ ਸਮਾਰਾ ਸਹਜ ਸਹਜ ਮਨੁੱਖ ਸੱਦੇ ਹੋਇਆ ਵਿਕਸਿਤ ਹੁੰਦਾ ਗਿਆ ਤਰੱਕੀ ਕਰਦਾ ਗਿਆ ਤਾਂ ਧਨ ਦੀ ਰੂਪ ਰੇਖਾ ਕੁਝ ਹੋਰ ਬਣੀ ਜਿਹਦੇ ਕੋਲ ਤਾਂਬਾ ਜ਼ਿਆਦਾ ਸੀ ਲੋਹਾ ਜ਼ਿਆਦਾ ਸੀ ਉਹ ਧਨવાન ਸੀ ਐਸਾ ਵੀ ਇੱਕ ਵਕਤ ਆਇਆ ਸਮੁੰਦਰ ਦੇ ਵਿੱਚੋਂ ਨਿਕਲੇ ਹੋਏ ਸੰਖ ਤੇ ਕੌਡੀਆਂ ਜਿਹਦੇ ਕੋਲ ਜ਼ਿਆਦਾ ਹੋਣ ਉਹ ਧਨવાન ਸੀ ਇਹ ਧਨ ਸੀ ਉਸ ਜ਼ਮਾਨੇ ਵਿੱਚ ਇਹ ਧਨ ਸੀ ਜਿਹਦੇ ਕੋਲ ਕੌਡੀਆਂ ਬਹੁਤ ਜਿਹਦੇ ਕੋਲ ਸ਼ੰਖ ਤੇ ਦਿੱਤੀਆਂ ਬਹੁਤ ਇਹ ਧਨਵਾ ਬਈ ਬਹੁਤ ਵੱਡਾ ਕਰਾ ਇਹ ਸਿੱਕਾ ਚੱਲਦਾ ਸੀ ਔਰ ਇੱਕ ਵਕਤ ਐਸਾ ਸੀ ਵਸਤੂਆਂ ਦੇ ਬਦਲੇ ਵਸਤੂਆਂ ਦਿੱਤੀਆਂ ਜਾਂਦੀਆਂ ਸਨ ਹਾਥੀ ਦੇ ਦਿੱਤੇ ਘੋੜੇ ਲੈ ਲੈ ਗੰਵਾਂ ਦੇ ਦਿੱਤੀਆਂ ਮੱਝਾਂ ਲੈ ਲਈਆਂ ਇਸ ਤਰ੍ਹਾਂ ਤਬਦੀਲੀ ਸੀ ਯਾ ਬੱਕਰੀਆਂ ਦੇ ਦਿੱਤੀਆਂ ਤੇ ਕਪੜਾ ਲੈ ਲਿਆ ਤਨ ਦੱਸੇ ਤੰਦ ਦਾ ਕਪੜਾ ਦੇ ਦਿੱਤਾ ਤੇ ਕੁਝ ਧਾਤੂਆਂ ਲੈ ਲਈਆਂ ਇਸ ਤਰ੍ਹਾਂ ਹੁੰਦਾ ਸੀ। ਵਸਤੂ ਧਨ ਸੀ, ਪਦਾਰਤ ਧਨ ਸੀ। ਸਹਜੇ ਸਹਜੇ ਮਨੁੱਖ ਦੇ ਹੱਥ ਸੋਨਾ ਲਗਿਆ। ਪਹਾੜਾਂ ਦੇ ਚੋਂ, ਦਰਿਆਵਾਂ ਦੀ ਰੇਤ ਦੇ ਚੋਂ ਤਾਂ ਫਿਰ ਕੰਚਨ ਧਨ ਬਣ ਗਿਆ। ਸੋਨਾ ਧਨ ਬਣ ਗਿਆ। ਔਰ ਕਰੀਬਨ ਕਰੀਬਨ ਸਮੁੱਚੇ ਜਗਤ ਨੇ ਕਿਸ ਨੂੰ धन ਦੇ ਰੂਪ ਵਿੱਚ ਕਬੂਲ ਕਰ ਲਿਆ ਐਸਾ ਨਹੀਂ ਕਿ ਸੋਨਾ ਕੋਈ ਆਪਣੀ ਥਾਂ ਤੇ ਬਹੁਤ ਵੱਡਾ ਮਹਾਨ ਹੈ ਪਰ ਮਨੁੱਖ ਨੇ ਸੋਚਿਆ ਹੁਣ ਧਨ ਦਾ ਨਵੇਂ ਤੋਂ ਨਵਾਂ ਰੂਪ ਲੱਭਦੇ ਜਾਈਏ ਬਿਹਤਰ ਹੈ ਇੱਥੇ ਰੁਕ ਜਾਈਏ ਇਹਨੂੰ ਧਨ ਮੰਨ ਲਈ ਤੋ ਕੰਚਨ ਨੂੰ ਬਕੈਦਾ ਧਨ ਮੰਨ ਲਿਆ ਗਿਆ ਔਰ ਫਿਰ ਐਸਾ ਵੀ ਵਕਤ ਆਇਆ ਮਨੁੱਖ ਬਹੁਤ ਤਰੱਕੀ ਕਰ ਗਿਆ ਬਿਏ ਵਜਨੀ ਸੋਨੇ ਦੀਆਂ ਮੋਰਾ ਕਿੱਥੇ ਚੁੱਕੀ ਫਿਰਾਂਗੇ ਤੋਂ ਕ੍ਰਮ ਸੀ ਨੋਟ ਇਹ ਧਨ ਬਣ ਗਏ ਗਰਸ ਕੇ ਧਨ ਦੀ ਰੂਪਰੇਖਾ ਬਦਲਦੀ ਰਹੇ ਕਦੀ ਕਿਸੇ ਚੀਜ਼ ਨੂੰ ਧਨ ਆਖਿਆ ਗਿਆ ਕਦੀ ਕਿਸੇ ਚੀਜ਼ ਨੂੰ ਅਨ ਆਖਿਆ ਗਿਆ ਔਰ ਕਹਿ ਨਹੀਂ ਸਕਦੇ ਕਿ ਅੱਜ ਜਿਸ ਨੂੰ ਧਨ ਆਖਿਆ ਜਾ ਰਿਹਾ ਹੈ ਕੱਲ ਵੀ ਇਹ ਧਨ ਹੋਵੇਗਾ ਕਿ ਨਹੀਂ ਹੋ ਸਕਦਾ ਕੱਲ ਕੁਝ ਰੂਪਰੇਖਾ ਇਸ ਦੀ ਹੋਰ ਬਣ ਜਾਏ ਪਰ ਇਤਨੀ ਗੱਲ ਤੇ ਸਪਸ਼ਟ ਹੈ ਕਿ ਧਨ ਇੱਕ ਬਾਰ ਦੀ ਚੀਜ਼ ਹੈ ਜੋ ਬਾਰ ਦੀਆਂ ਲੋੜਾਂ ਨੂੰ ਪੂਰਾ ਕਰਦੀ। ਜੀਵਨ ਦੇ ਵਿੱਚ ਜੋ ਕੁਝ ਵੀ ਬਾਹਰ ਹੈ ਉਹ ਧਨ ਨਾਲ ਮਿਲਦਾ ਹੈ। ਜੀਵਨ ਦੇ ਵਿੱਚ ਜੋ ਕੁਝ ਵੀ ਅੰਦਰ ਹੈ ਉਹ ਧਰਮ ਨਾਲ ਮਿਲਦਾ। ਧਨ ਨਾਲ ਨਹੀਂ ਮਿਲਦਾ। ਕੰਚਨ ਸੇਵ ਭਾਏ ਨਹੀਂ ਤੋਲ। ਮਨ ਦੇ ਰਾਮ ਲਿਆ ਹੈ ਮੌਤ। ਰਾਮ ਹੁਣ ਅੰਦਰ ਹੈ ਇਹ ਧਨ ਨਾਲ ਨਹੀਂ ਮਿਲ ਤੇ ਧਰਮ ਨਾਲ ਮਿਲਦਾ ਧਰਮ ਅੰਦਰ ਦੀਆਂ ਲੋੜਾਂ ਨੂੰ ਪੂਰਾ ਕਰਦਾ ਹੈ ਅੰਦਰ ਦੀ ਲੋੜ ਕੀ ਹੈ ਕਿ ਪ੍ਰਸੰਤਾ ਬਣੀ ਰਹੇ ਬੇਜ਼ਾਰੀ ਨਾ ਹੋਵੇ ਸੋਗ ਨਾ ਹੋਵੇ ਉਪਰਾਮਤਾ ਨਾ ਹੋਵੇ ਮਨ ਦੁਖੀ ਨਾ ਹੋਵੇ ਮਨ ਕਲੇਸ਼ ਦੇ ਚ ਨਾ ਹੋਵੇ ਮਨ ਦੇ ਚਾਹ ਦਾ ਨਾ ਪੈਦਾ ਹੋਵੇ ਮਨ ਦੇ ਤ੍ਰਿਸ਼ਨਾ ਦੀ ਅਗਨ ਨਾ ਪੈਦਾ ਹੋਵੇ ਇਤਿਆਦਿਕ ਅੰਦਰ ਦੀਆਂ ਇਹ ਲੋੜਾਂ ਨੇ ਧਨ ਨਾਲ ਨਹੀਂ ਪੂਰੀ ਆਉਂਦੀ ਔਰ ਧਨ ਨਾਲ ਪੂਰੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਅੰਜਾਮ ਕੀ ਨਿਕਲੇਗਾ ਲੋੜਾਂ ਨਹੀਂ ਪੂਰੀਆਂ ਹੁੰਦੀ ਤਾਂ ਇੱਕ ਹੈ ਬਾਹਰ ਦੀ ਲੋੜ ਇੱਕ ਹੈ ਅੰਦਰ ਦੀ ਲੋੜ ਕਿਰਤ ਕਰਕੇ ਬੰਦਾ ਧਨ ਕਮਾਉਂਦਾ ਹੈ ਕੀਰਤੀ ਕਰਕੇ ਬੰਦਾ ਧਰਮ ਕਮਾਉਂਦਾ ਹੈ ਇਸ ਵਾਸਤੇ ਮੈਂ ਅਰਜ਼ ਕਰਦਿਆਂ ਧਨ ਧਰਮ ਨਹੀਂ ਹੈ ਤੇ ਧਰਮ ਧਨ ਵੀ ਨਹੀਂ ਪਰ ਜੇ ਇਹਨੂੰ ਕਹਿ ਲੋ ਤਾਂ ਚੋਂ ਕੇ ਦੋਵੇਂ ਅੰਦਰ ਤੇ ਬਾਹਰ ਦੀਆਂ ਲੋੜਾਂ ਨੂੰ ਪੂਰਾ ਕਰਦੇ ਨੇ ਇਸ ਵਾਸਤੇ ਆਮ ਬਾਦਸ਼ਾਹ ਚ ਦੋਹਾਂ ਨੂੰ ਧਨ ਵੀ ਕਹਿ ਦਿੱਤਾ ਜਾਂਦਾ ਧਰਮ ਧਨ ਜਾਂ ਕੰਚਨ ਧਨ ਬਾਹਰ ਦਾ ਧਨ ਤੇ ਅੰਦਰ ਦਾ ਬਾਹਰ ਦੀ ਦੌਲਤ ਤੇ ਅੰਦਰ ਦੀ ਦੌਲਤ ਬਾਰਦੀ ਦੌਲਤ ਅਸੀਂ ਕਿਵੇਂ ਕਮਾਈਏ ਇਹ ਸਿੱਖਿਆ ਇਨ੍ਹਾਂ ਮੰਦਰਾਂ 'ਚ ਨਹੀਂ ਦਿੱਤੀ ਜਾਂਦੀ ਤੇ ਇੱਥੇ ਇਸ ਦੀ ਲੋੜ ਵੀ ਨਹੀਂ ਮਨੋਂ ਕੋਈ 12ਵੀਂ ਸਿੱਖਣਾ ਪਰ ਅੰਦਰ ਦੀ ਦੌਲਤ ਕਿਵੇਂ ਕਮਾਈ ਦੀ ਹੈ ਕਿ ਇੱਥੇ ਸਿੱਖਣਾ ਹੈ ਦੌਲਤੇ ਜਾਵੇ ਇਹ ਦਾ ਬਾਸ਼ਾ ਦ ਬੰਦਗੀ ਬੰਦਗੀ ਕਉਣ ਬੰਦਵੀ ਕਉਣ ਬੰਦਦੀ ਹੁਣ ਇਤਨੀ ਗੱਲ ਸਪਸ਼ਟ ਹੈ ਕਿ ਮਨੁੱਖ ਦੀਆਂ ਬਾਹਰ ਦੀਆਂ ਲੋੜਾਂ ਦੀ ਪੂਰਤੀ ਧਨ ਤੇ ਖੜੀ ਹੈ ਅੰਦਰ ਦੀ ਲੋੜਾਂ ਦੀ ਪੂਰਤੀ ਧਰਮ ਤੇ ਖੜੀ ਹੈ ਮਨੁੱਖ ਨੇ ਬਾਹਰ ਦੀਆਂ ਲੋੜਾਂ ਨੂੰ ਸਮਝਿਆ ਹੈ ਅੰਦਰ ਦੀਆਂ ਲੋੜਾਂ ਨੂੰ ਸਮਝਿਆ ਹੈ ਉਹ ਚੋਂ ਕੇ ਸਮਝਿਆ ਬਾਹਰ ਦੀ ਲੋੜਾਂ ਨੂੰ ਇਸ ਵਾਸਤੇ ਧਨ ਕਮਾਉਣ ਵਾਸਤੇ ਬੰਦੇ ਕੋਲ ਸਮਾਂ ਹੈ ਧਰਮ ਕਮਾਉਣ ਵਾਸਤੇ ਬੰਦੇ ਕੋਲ ਸਮਾਂ ਨਹੀਂ ਹੈ ਧਨ ਕਮਾਉਣ ਵਾਸਤੇ ਬੰਦਾ ਮਿਹਨਤ ਕਰ ਸਕਦਾ ਹੈ ਧਰਮ ਕਮਾਉਣ ਵਾਸਤੇ ਬੰਦਾ ਮਿਹਨਤ ਨਹੀਂ ਕਰ ਸਕਦਾ ਧਨ ਕਮਾਉਣ ਵਾਸਤੇ ਬੰਦਾ ਸਮੇਂ ਦਾ ਤਿਆਗ ਕਰ ਸਕਦਾ ਹੈ ਧਰਮ ਕਮਾਉਣ ਵਾਸਤੇ ਬੰਦਾ ਵਕਤ ਦੇਣ ਨੂੰ ਤਿਆਰ ਨਹੀਂ ਇਹ ਹੀ ਕਾਰਨ ਹੈ ਕਿ ਸਮੁੱਚੀ ਦੁਨੀਆ ਦੇ ਵਿੱਚ ਸਹਜੇ ਸਹਜੇ ਧਨ ਵਧਦਾ ਜਾ ਰਿਹਾ ਹੈ ਧਰਮ ਘਟਦਾ ਜਾ ਰਿਹਾ ਹੈ ਅੱਜ ਤੋਂ 30 40 ਸਾਲ ਪਹਿਲੇ ਜ਼ਮੀਨ ਦੇਤੇ ਜਿੰਨੇ ਮਹਾਪੁਰਸ਼ਨ ਭਜਨੇਗਸਨ ਅਭਿਆਸੀਸਨ ਹੁਣ ਕੋਨੇ ਔਰ ਸ਼ਾਇਦ ਹੁਣ ਜਿੰਨੇ ਥੋੜੇ ਬਹੁਤ ਹੈ ਅਗਾਹ ਇੰਜ ਦਿਸਦਾ ਘਟਣਗੇ ਵਧਣਗੇ ਕਾਰਨ ਕਿ ਮਨੁੱਖ ਧਰਮ ਕਮਾਣ ਵਾਸਤੇ ਸਮਾਂ ਖਰਚੇ ਨਹੀਂ ਕਰਨਾ ਚਾਹ ਮੁਕਤ ਦੇਚ ਲੈਣਾ ਚਾਹ ਔਰ ਮੈਂ ਹੋਰ ਵੀ ਅਰਜ਼ ਕਰਦੇ ਆ ਧਨ ਦੂਜੇ ਦਾ ਕਮਾਇਆ ਹੋਇਆ ਵੀ ਮਿਲ ਸਕਦਾ ਹੈ ਧਰਮ ਆਪ ਕਮਾਉਣਾ ਪੈਗਾ ਦੂਜੇ ਦਾ ਕਮਾਇਆ ਹੋਇਆ ਨਹੀਂ ਮਿਲੇਗਾ ਇੱਥੇ ਬੜੀ ਕੋਸ਼ਿਸ਼ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵੀ ਲਕਮੀ ਦਾਸ ਤੇ ਸ੍ਰੀ ਚੰਦ ਮੇਰੇ ਨਕਸ਼ੇ ਕਦਮ ਤੇ ਚਲਣ ਨਹੀਂ ਚਲੇ ਲੈਣੇ ਨੂੰ ਗੱਦੀ ਸੌਂਪਣੀ ਪਈ ਇੱਥੇ ਗੁਰੂ ਅੰਗਦ ਦੇਵ ਜੀ ਦੀ ਬੜੀ ਕੋਸ਼ਿਸ਼ ਸੀ ਦਾਤੂ ਜੀ ਤੇ ਦਾਸੂ ਜੀ ਮੇਰੇ ਨਕਸ਼ੇ ਕਦਮ ਤੇ ਚਲਣਾ ਨਹੀਂ ਚਲੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਬੜੀ ਸੁੰਦਰ ਪੌੜੀ ਵੀ ਲਿਖੀ ਹੈ ਭਾਈ ਜੀ ਉਹ ਕਹਿੰਦੇ ਨੇ ਬਾਲ ਜਤੀ ਹੈ ਸ੍ਰੀ ਚੰਦ ਬਾਬਾ ਆਣਾ ਦੇਹਰਾ ਬਣਵਾਇਆ ਉਦਾਸੀਨ ਸੰਪਰਦਾ ਦੇ ਬਾਣੀ ਸ੍ਰੀ ਚੰਦ ਮਾਣ ਇੱਥੇ ਖੜਾ ਸੀ ਕਿ ਮੈਂ ਬਾਲ ਜਤੀ ਆ ਤੇ ਭਾਈ ਜੀ ਕਹਿੰਦੇ ਨੇ ਇਹ ਮਾਣ ਤੇ ਤਾਂ ਹੋਵੇ ਜੇ ਪਿਤਾ ਜਤੀ ਹੋਵੇ ਪਿਤਾ ਤੇ ਗ੍ਰਸਤੀ ਹੈ ਤੋ ਗ੍ਰਸਤੀ ਪਿਤਾ ਦਾ ਪੁੱਤਰ। ਭਿਜਤੀ ਹੋਣ ਦਾ ਮਾਣ ਹੀ ਅਸਮਾਨੋਂ ਥੋੜੀ ਦਿੰਦੇ ਆ। ਹੁਣ ਇਸ਼ਾਰਾ ਕੀਤਾ ਕਿਉਂਕਿ ਗੁਰੂ ਦੀ ਸੰਤਾਨ ਨੇ ਤੋ ਕੋੜਾ ਬਚਨ ਭਾਈ ਜੀ ਨਹੀਂ ਬੋਲਦੇ। ਲੇਕਿਨ ਗੱਲ ਵੀ ਕਹਿ ਜਾਂਦੇ। ਬਾਲ ਜਤੀ ਹੈ ਸ੍ਰੀ ਚੰਦ। ਬਾਬਾ ਆਣ ਦੇ ਹੋਰਾ ਬਣਵਾਇਆ। ਲਕਸ਼ਮੀ ਦਾਸੋਂ ਧਰਮਚੰਦ ਪੋਤਾ ਹੋਏ ਕੇ ਆਪ ਗਣਾਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪੋਤਰਾ ਧਰਮ ਚੰਦ ਉਹ ਕਹਿਣ ਲੱਗਣ ਮੇਰੀ ਪੂਜਾ ਇਸ ਵਾਸਤੇ ਕਰੋ ਕਿਉਂਕਿ ਮੈਂ ਗੁਰੂ ਨਾਨਕ ਦਾ ਪੋਤਰਾ ਪਈ ਹੁਣ ਕੋਰ ਪੁੱਛੋ ਜੇ ਪੁੱਤਰ ਪੋਤਰਿਆਂ ਨੂੰ ਗੱਦੀ ਦੇਣੀ ਆਉਂਦੀ ਤਾਂ ਲੈਣੇ ਨੂੰ ਕਿਉਂ ਸਥਾਪਨ ਕੀਤਾ ਸਿੰਘਾਸਣ ਤੇ ਲੈਣੇ ਨੂੰ ਬਿਠਾਇਆ ਨਿਰਾ ਬਿਠਾਇਆ ਹੀ ਨਹੀਂ ਲੈਣੇ ਦੀ ਫਿਰੌਜ ਨੂੰ ਦੁਨਿਆਵੀ ਆਖਣ ਕਿ ਕਿਉਂ ਲੈਣੇ ਦੀ ਪ੍ਰਕਰਮਾ ਪੈ ਕਰ ਦੇਣਾ ਦੁਨੀਆਂ ਦੇਖ ਕੇ ਦੰਗ ਲੈਣੇ ਨੂੰ ਮੱਥਾ ਪਾਈ ਤੇ ਇੱਕ ਦਿਨ ਗੁਰੂ ਨਾਨਕ ਨੇ ਦੁਨੀਆ ਦੇਖ ਕੇ ਤਾਂ ਕੁਝ ਖੂਬੀਆਂ ਸਨ ਲੈਣੇ ਦੇ ਵਿੱਚ ਬਹੁਤ ਵੱਡੀ ਸਹਿਬ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਯੋਗ ਸਮਝੇ ਔਰ ਲੈਣੇ ਦੀ ਆਪਣੀ ਕਮਾਈ ਸੇ ਮਿਲਦੀ ਏ ਚੀਜ਼ ਕਮਾੜਨਾ ਲਖਮੀ ਦਾਸੋਂ ਭਰਮਚੰਦ ਪੋਤਾ ਹੋਏ ਕੇ ਆਪ ਬਣਾਇਆ ਮੰਜੀ ਦਾਸ ਬਹਾਲਿਆ ਦਾਤਾ ਸਿੱਧਾ ਸਣ ਸਿੱਖ ਆਇਆ ਮੋਹਨ ਕਮਲਾ ਹੋਇਆ ਚੌਬਾਰਾ ਮੋਰੀ ਮਨਵਾਇਆ ਹੁਣ ਇੱਥੇ ਭਾਈ ਜੀ ਨੇ ਸ਼ਬਦ ਵਰਤਿਆ ਭਈ ਮੋਰੀ ਤੇ ਨਿਰਿਤ ਸ਼ਕਤੀ ਪੂਜਾ ਦੇ ਚੱਕਰ ਵਿੱਚ ਪੈ ਗਿਆ ਮਨੁਕ ਤੇਂਦਰ ਇੱਕ ਬੜੀ ਭੁੱਖ ਹੈ ਮੇਰੇ ਪੂਜਾ ਉਹਦੇ ਤੇ ਬਹੁਤ ਵੱਡੀ ਭੁੱਖ ਹੈ ਤੋ ਮੋਰੀ ਇਸ ਚੱਕਰ ਵਿੱਚ ਪੈ ਗਿਆ ਤੇ ਬਾਬੇ ਮੋਹਨ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਇਹ ਅਲਫਾਜ਼ ਉਹਨਾਂ ਦੀ ਪੜ ਕੇ ਮੈਂ ਸਰਵਣ ਕਰਾ ਰਿਹਾ ਮੋਹਨ ਕਮਲਾ ਹੋਇਆ ਕਿਉਂ ਕਹਿ ਦਿੱਤਾ ਜਿਹੜੀਆਂ ਪੋਥੀਆਂ ਨੇ ਨਾ ਬਾਣੀ ਦੇ ਰੂਪ ਵਿੱਚ ਪਹਿਲੇ ਪੋਥੀਆਂ ਸਨ ਗੁਰਨਾਨਕ ਦੇਵ ਜੀ ਦੀ ਲਿਖਤ ਗੁਰੂ ਅੰਗਦ ਦੇਵ ਜੀ ਦੀ ਗੁਰੂ ਅਮਰਦਾਸ ਜੀ ਦੀ ਤੇ ਗੁਰੂ ਰਾਮਦਾਸ ਜੀ ਦੀ ਇਹ ਬਾਬੇ ਮੋਹਨ ਬੋਲ ਸੀ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਲੈਣ ਵਾਸਤੇ ਗਏ ਇਨਾਂ ਬੌਥੀਆਂ ਨੂੰ ਤਾਂ ਕਿ ਇੱਕ ਬੀੜ ਤਿਆਰ ਕੀਤੀ ਜਾਏ। ਔਰ ਇੱਕ ਰੂਪ ਦਿੱਤਾ ਜਾਏ ਵੱਖ-ਵੱਖ ਪੌਥੀਆਂ ਦੇ ਸੀ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਰਚਨਾ ਸੀ ਤੇ ਬਾਕੀ ਪਾਤਸ਼ਾਹਾਂ ਦੀ। ਜਿਸ ਵਕਤ ਲੈਣ ਵਾਸਤੇ ਗਏ ਤੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ। ਬਾਬੇ ਮੋਹਨ ਦੇ ਇਹ ਸ਼ਬਦ ਸਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰੇ। ਪ੍ਰਥਮ ਹਮਾਰੀ ਵਸਤ ਲਈ ਪਿਤ ਬਾਸ ਤੇ ਕੁੱਲ ਭਲਨਨ ਕੀ ਹੋਤੀ ਜੋ ਗੁਰਤਾ ਜਾਸ ਤੇ ਵੀ ਪਹਿਲੇ ਤੇ ਤੁਸੀਂ ਸਾਡੇ ਕੋਲ ਗੁਰਗੱਦੀ ਖੋਲ ਸਾਡੇ ਪਿਤਾ ਕੋ ਜੋ ਸਾਨੂੰ ਮਿਲ ਨਹੀਂ ਚਾਹੀਦੀ ਸੀ ਤੁਹਾਨੂੰ ਮਿਲ ਗਈ ਪ੍ਰਥਮ ਹਮਾਰੀ ਵਸਤ ਲਈ ਪਿਤ ਬਾਸ ਤੇ ਕੁੱਲ ਭਲਨਨ ਕੀ ਹੋਤੀ ਜੋ ਗੁਰਤਾ ਜਾਸ ਤੇ लाज ना धारो आप अबै चल आयो सब गुरु वन के शब्द लेन हित धारो ते हुन थानो लज्जा नहीं आई साडे कोल जेड़े शब्द सन ओ भी लेन वास्ते आ कोथियां भी लेन वास्ते आ गुरु गद्दी ते तुसी लए निंदा उसत ब्याज वचन मोहन कहे ये उसत भी कीती ते निंदा विच लिपटि होई निंदा भी कीती ते उसत दे च लिपटि ਇਸ ਤਰ੍ਹਾਂ ਦੇ ਵਚਨ ਵੀ ਹੁੰਦੇ ਨੇ ਇੱਕ ਬੰਦਾ ਕਰਦਾ ਤੇ ਉਸਤਤ ਤੇ ਆਉਂਦਾ ਔਰ ਉਸ ਉਸਤਤ ਦੇ ਚ ਵੀ ਨਿੰਦਾ ਹੁੰਦੀ ਤੇ ਇੱਕ ਬੰਦਾ ਕਰਦਾ ਤੇ ਕੁਝ ਨਿੰਦਾ ਹੀ ਪਿਆਉਂਦਾ ਪਰ ਉਸ ਨਿੰਦਾ ਦੇ ਚ ਵੀ ਉਸਤਤ ਹੁੰਦੀ ਔਰ ਮੈਂ ਇਤਨੀ ਅਰਜ਼ ਕਰਦੇ ਆ ਬੰਦੇ ਨੂੰ ਮਾਰਨਾ ਹੋਵੇ ਨਾ ਤਾਂ ਬੰਦੇ ਨੂੰ ਗੋਲੀ ਨਾਲ ਵੀ ਮਾਰਿਆ ਜਾ ਸਕਦਾ ਹੈ ਪੱਥਰ ਨਾਲ ਵੀ ਮਾਰਿਆ ਜਾ ਸਕਦਾ ਹੈ ਥੁੱਲ ਨਾਲ ਵੀ ਮਾਰਿਆ ਜਾ ਸਕਦਾ ਹੱਸ ਕੇ ਵੀ ਮਾਰਿਆ ਜਾ ਸਕਦਾ ਰੋ ਕੇ ਵੀ ਮਾਰਿਆ ਜਾ ਸਕਦਾ ਮਾਰਨਾ ਹੋਵੇ ਕਿਸੇ ਨੂੰ ਇੱਜ਼ਤ ਦੇ ਕੇ ਵੀ ਮਾਰਿਆ ਜਾ ਸਕਦਾ ਹੈ ਬੇਇੱਜ਼ਤ ਕਰਕੇ ਵੀ ਮਾਰਿਆ ਜਾ ਸਕਦਾ ਹੈ ਅੰਦਰ ਭਾਵਨਾ ਦੀ ਗੱਲ ਹੈ ਐਸਾ ਨਹੀਂ ਕਿ ਬੇਇੱਜ਼ਤੀ ਨਾਲ ਮਾਰੀਦਾ ਨਹੀਂ ਇੱਜ਼ਤ ਦੇ ਕੇ ਵੀ ਮਾਰੀਦਾ ਅੰਦਰ ਇੱਕ ਗਾਥਾ ਤੁਹਾਡੇ ਸਾਹਮਣੇ ਰੱਖਾਂ ਗੱਲ ਸਪਸ਼ਟ ਹੋ ਜਾਏਗੀ ਮਨਸੂਰ ਸੂਫੀ ਦੁਨੀਆ ਦੇ ਵਿੱਚ ਇਸਲਾਮ ਦੀ ਦੁਨੀਆ 'ਚ ਇੱਕ ਬੜਾ ਹੀ ਬ੍ਰਹਮ ਗਿਆਨੀ ਪੁਰਸ਼ ਹੋਇਆ ਰੰਗ ਰੰਡਾ ਅੱਠੇ ਪੈਰ ਕਿਸੇ ਮਸਤੀ ਵਿੱਚ ਰਹਿਣ ਵਾਲਾ ਤੇ ਇਹਦਾ ਜਿਗਰੀ ਦੋਸਤ ਸੀ ਸ਼ਿਬਲੀ ਸ਼ਿਬਲੀ ਨੂੰ ਤੇ ਬ੍ਰह्म ਗਿਆਨ ਦੀਆਂ ਚਾਹਤਾਂ ਜਿਹੜੀਆਂ ਮਨਸੂਰ ਨੂੰ ਹੁੰਦੀਆਂ ਸਨ ਉਹ ਦੱਸਦਾ ਹੁੰਦਾ ਸੀ ਸਾਰੇ ਰਾਜ਼ ਖੁਦਾ ਹੀ ਬੰਦਗੀ ਦੇ ਸਾਰੇ ਜਿਹੜੇ ਰਾਜ਼ ਨੇ ਮਨਸੂਰ ਸ਼ਿਬਲੀ ਨੂੰ ਦੱਸਦਾ ਸੀ ਲੇਕਿਨ ਅਜੇ ਹਕੂਮਤ ਮਨਸੂਰ ਨੂੰ ਸੂਲੀ ਤੇ ਚਾੜਨਾ ਚਾਹਦੀ ਹੈ ਜਦ ਵੀ ਬੰਦਾ ਕੋਈ ਸਚਾਈ ਦੀ ਸ਼ਿਖਰਤਾ ਨੂੰ ਛੂੰਹਦਾ ਹੈ ਤਾਂ ਸਚਾਈ ਦੀ ਸ਼ਿਖਰਤਾ ਹੀ ਸੂਲੀ ਦਾ ਤਖਤਾ ਬਣ ਜਾਂਦੀ ਹੈ। ਹਾਸੀ ਦਾ ਫੰਦਾ ਬਣ ਜਾਂਦੀ ਹੈ। ਔਰ ਮੈਂ ਹੈਰਾਨ ਹੋ ਜਨਾ ਕਿ ਵਕਤ ਦਾ અવਤਾਰੀ ਪੁਰਸ਼ ਸ਼੍ਰੀ ਕ੍ਰਿਸ਼ਨ ਦਾ ਜਨਮ ਜੇਲ੍ਹ ਦੇ ਚ ਵਕਤ ਦਾ અવਤਾਰੀ ਪੁਰਸ਼ ਰਾਮ ਦਰਦਰ ਦੀਆਂ ਠੋਕਰਾਂ ਪੇ ਆਖੰਦ ਹੈ ਜੰਗਲਾਂ ਦੇ ਚ ਗੁਰਨਾਮਿਕ ਨੂੰ ਜਗਤ ਨੇ ਭੂਤਨਾ ਬੇਤਾਲਾ ਕਹਿ ਦਿੱਤਾ ਗੁਰੂ ਅਰਜਨ ਦੇਵ ਜੀ ਨੂੰ ਤਤੀ ਤਵੀ ਤੇ ਬਿਠਾ ਦਿੱਤਾ ਤਿਆਗ ਤੇ ਵੈਰਾਗ ਦੀ ਮੂਰਤੀ ਨੂੰ ਚੰਦਨੀ ਚੌਪੜੇ 'ਚ ਸ਼ਹੀਦ ਕਰ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਖਿਲਾਫ ਸਾਰੀ ਹਿੰਦੁਸਤਾਨ ਦੀ ਰਾਜਨੀਤੀ ਤੇ ਸਮਾਜ ਦੇ ਮੁਖੀਏ ਖੜੇ ਹੋਏ